ਤੇ ਜਿਵੇਂ ਆਪਨੇ ਸਭ ਨੇ ਇੱਕ ਰੀਲ ਦੇਖੀ ਹੋਣੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ, ਜਿਹੜੀ ਉੱਤਰਾਖੰਡ ਦੇ ਸੀਨੀਅਰ ਕਾਂਗਰਸ ਆਗੂ ਨੇ ਹਰਕ ਸਿੰਘ ਰਾਵਤ, ਤਾਂ ਉਹਨਾਂ ਨੇ ਇੱਕ ਰੈਲੀ ਦੇ ਵਿੱਚ ਸਾਹਮਣੇ ਬੈਠੇ ਇੱਕ ਸਿੱਖ ਵੀਰ ਨੂੰ ਉਹਨਾਂ ਨੇ ਭੱਦੀ ਸ਼ਬਦਾਵਲੀ ਵਰਤੀ। ਉਹਨਾਂ ਨੇ ਉਹਨੂੰ ਕਿਹਾ ਕਿ ਸਰਦਾਰ ਜੀ, 12 ਵੱਜ ਗਏ, ਹੱਥ ਖੜ੍ਹਾ ਕਰੋ ਆਪਣਾ ਉੱਤੇ। ਸੋ ਇਹ ਬਹੁਤ ਬੁਰੀ ਗੱਲ ਹੈ, ਬਹੁਤ ਮਾੜੀ ਗੱਲ ਹੈ ਕਿ ਕਿਸੇ ਦੀ ਧਰਮ ਦੇ ਉੱਤੇ, ਕਿਸੇ ਦੀ ਜਾਤ ਪਾਤ 'ਤੇ, ਕਿਸੇ ਦੇ ਰੰਗ 'ਤੇ, ਕੱਦ 'ਤੇ ਇਹੋ ਜਿਹਾ ਕਿਸੇ ਸਿਆਸੀ ਲੀਡਰ ਨੂੰ ਬਿਆਨ ਦੇਣਾ ਇਹ ਬਹੁਤ ਸ਼ੋਭਾ ਨਹੀਂ ਦਿੰਦਾ। ਪਰ ਜੇ ਆਪਾਂ ਪਿਛਾਂਹ ਚੱਲ ਜਾਈਏ ਤਾਂ ਫਿਰ ਕਾਂਗਰਸ ਤੇ ਇਸ ਕੰਮ 'ਚ ਕਾਫੀ ਮਾਸਟਰ ਆ। ਜੇ ਆਪਾਂ ਆਜ਼ਾਦੀ ਤੋਂ ਸ਼ੁਰੂ ਕਰੀਏ ਤਾਂ ਆਜ਼ਾਦੀ ਦੇ ਟਾਈਮ 'ਤੇ ਵੀ ਜੇ ਵੰਡਿਆ ਗਿਆ ਤਾਂ ਪੰਜਾਬ ਹੀ ਵੰਡਿਆ ਗਿਆ। ਜੇ ਨੁਕਸਾਨ ਹੋਇਆ ਤਾਂ ਪੰਜਾਬ ਦਾ ਹੀ ਨੁਕਸਾਨ ਹੋਇਆ, ਹੋਰ ਤੇ ਦੇਸ਼ ਕਿਸੇ ਪ੍ਰਾਂਤ ਦਾ ਇੰਨਾ ਨੁਕਸਾਨ ਨਹੀਂ ਜਿੰਨਾ ਸਾਡਾ ਨੁਕਸਾਨ ਹੋਇਆ। ਜੇ ਅਸੀਂ ਪਾਣੀਆਂ ਦੇ ਡਾਕੇ ਦੀ ਗੱਲ ਕਰੀਏ ਤਾਂ ਉਹ ਵੀ ਪੰਜਾਬ ਦੇ ਪਾਣੀਆਂ 'ਤੇ ਡਾਕਾ ਵੱਜਾ ਔਰ ਕਾਂਗਰਸ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਇਸ ਗੱਲ ਨੂੰ ਰੈਕਟੀਫਾਈ ਕੀਤਾ ਜਾਵੇ। ਜਿਵੇਂ ਜੇ ਇੰਦਰਾ ਗਾਂਧੀ ਕਨਾਲ ਨਾ ਨਿਕਲਦੀ ਤਾਂ ਪੰਜਾਬ ਦਾ ਪਾਣੀ ਹਰਿਆਣੇ ਜਿੰਨਾ ਅੰਨ੍ਹੇਵਾਹ ਵਗਣ ਡਿਆ ਉਹ ਨਹੀਂ ਸੀ ਹੋਣਾ। ਜੇ ਬਾਅਦ 'ਚ ਕਹਿੰਦੇ ਆ ਕਿ ਜੀ ਇਹਨਾਂ ਦੀ ਮੁਆਹਦੇ ਰੱਦ ਕਰਤੇ ਉਹਨਾਂ ਦੇ ਜਾ ਕੇ ਉਹਦੇ 'ਚ ਅਸੈਂਬਲੀ 'ਚ ਇਹਨਾਂ ਨੇ ਪਾੜ ਤੇ ਕਾਗਜ਼ ਜੀ, ਅਤੇ ਉਹ ਕਾਗਜ਼ ਹੀ ਪਾੜੇ ਸੀ ਇਹਨਾਂ ਨੇ, ਇਹਨਾਂ ਨੇ ਪਾਣੀ ਨਹੀਂ ਸੀ ਰੋਕਿਆ। ਪਾਣੀ ਤਾਂ ਸਾਰਾ ਪੰਜਾਬ ਆਪਣਾ 20% ਵਰਤਣ ਡਿਆ ਸੀਗਾ। ਹੁਣ ਅਸੀਂ 66% 'ਤੇ ਆਏ ਹਾਂ ਕਿ ਜਿਹੜੀ ਸਾਡੇ ਪਾਣੀ ਜਿਹੜਾ ਹੈ ਅਸੀਂ ਵਰਤੀਏ ਤਾਂ ਸਹੀ ਘੱਟੋ ਘੱਟ। ਮੂੰਹੋਂ ਕਹਿੰਦੇ ਅਸੀਂ ਪਾਣੀ ਜਾਣ ਨਹੀਂ ਦੇਣਾ ਇੱਕ ਬੂੰਦ, ਤੇ ਪਾਣੀ ਤੇ ਤੜਾ ਤੜ ਜਾਣ ਡਿਆ। ਇਸੇ ਤਰ੍ਹਾਂ ਹੀ ਜੇ ਅਸੀਂ ਗੱਲ ਕਰੀਏ 84 ਦੀ, ਤੇ ਜੋ ਅਟੈਕ ਹੋਇਆ ਗੋਲਡਨ ਟੈਂਪਲ 'ਤੇ, ਹੋਰ ਗੁਰਦੁਆਰੇ ਸਾਹਿਬਾਂ 'ਤੇ ਅਟੈਕ ਹੋਇਆ, ਔਰ ਜਿਸ ਤਰ੍ਹਾਂ ਅਕਤੂਬਰ ਦੇ ਵਿੱਚ ਫਿਰ ਨਸਲਕੁਸ਼ੀ ਹੋਈ ਸਿੱਖਾਂ ਦੀ, ਜਿਹਦੇ 'ਚ ਇਹਨਾਂ ਦੇ ਬਹੁਤ ਵੱਡੇ ਲੀਡਰ ਸੀ ਜਿਹੜੇ HKL ਭਗਤ ਸੀਗੇ, ਸੱਜਣ ਕੁਮਾਰ ਸੀਗੇ, ਟਾਈਟਲਰ ਸੀਗਾ, ਜਿਹਦੇ ਵਿੱਚ ਮਾਕਨ ਸੀ, ਜਿਹਦੇ 'ਚ ਆਪਣੇ ਮੱਧ ਪ੍ਰਦੇਸ਼ ਦੇ ਸੀਗੇ ਆਪਣੇ ਕੀ ਨਾਮ ਉਹਨਾਂ ਦਾ, ਕਮਲਨਾਥ ਜੀ, ਉਹ ਸੀਗੇ। ਔਰ ਸਭ ਨੇ ਇਹਨਾਂ ਨੂੰ ਕਾਂਗਰਸ ਨੇ ਵੱਡੀਆਂ ਵੱਡੀਆਂ ਰੁਤਬੇ ਦਿੱਤੇ ਇਹਨਾਂ ਨੂੰ, ਇਹਨਾਂ ਨੂੰ CM ਬਣਾਇਆ, ਮੈਂਬਰ ਪਾਰਲੀਮੈਂਟ ਬਣਾਇਆ, ਪ੍ਰਧਾਨ ਬਣਾਇਆ। ਸੋ ਜੇ ਕਾਂਗਰਸ ਦੀ ਆਪਾਂ ਗੱਲਾਂ ਕਰਦੇ ਹਾਂ ਤਾਂ ਫਿਰ ਇਹ ਸਾਨੂੰ ਲੱਗਦਾ ਕਿ ਇਹ ਇਸ ਤਰ੍ਹਾਂ ਹੀ ਐਂਟੀ ਸਿੱਖ ਜਿਹੜੀ ਇਹਨਾਂ ਦੀ ਪਾਲਿਸੀ ਉਹ ਚੱਲਦੀ ਜਾਂਦੀ ਹੈ। ਜੇ ਅਸੀਂ ਪਿੱਛੇ ਵੀ ਦੇਖੀਏ ਤਾਂ ਇਹਨਾਂ ਦੇ ਸੀਨੀਅਰ ਲੀਡਰ ਨੇ ਇੱਕ ਛੋਟੇ ਜਿਹੇ ਬੱਚੇ ਦੇ ਸਿਰ 'ਤੇ ਜੂੜੇ ਨੂੰ ਛੇੜ ਕੇ ਅਤੇ ਬੜੀ ਭੱਦੀ ਜਿਹੀ ਤਰੀਕੇ ਨਾਲ ਇੱਕ ਐਕਸ਼ਨ ਜਿਹਾ ਕੀਤਾ, ਜਾਂ ਆਪਣੇ ਹੀ ਇੱਕ ਐਕਸ ਜਿਹੜੇ ਬਹੁਤ ਸੀਨੀਅਰ ਲੀਡਰ ਸੀ ਉਹਨਾਂ ਦੇ ਰੰਗ ਦੇ ਉੱਤੇ ਇਹਨਾਂ ਕਮੈਂਟ ਕੀਤਾ। ਸੋ ਇਹ ਬਹੁਤ ਮਾੜੀ ਗੱਲ ਹੈ ਔਰ ਇਹ ਸਾਡੇ ਮੁਲਕ ਜਿਹਦੇ 'ਚ ਸਾਰੇ ਇਕੱਠੇ ਹੋ ਕੇ ਰਹਿੰਦੇ ਨੇ, ਇਹਦੇ 'ਚ ਇਹੋ ਜਿਹੇ ਜਾਤ ਪਾਤ 'ਤੇ ਕਿਸੇ ਧਰਮ 'ਤੇ ਟਿੱਪਣੀਆਂ ਨਹੀਂ ਹੋਣੀ ਚਾਹੀਦੀਆਂ। ਔਰ ਸਪੈਸ਼ਲੀ ਜਦੋਂ 12 ਵਜੇ ਦੀ ਗੱਲ ਕਰਦੇ ਆ ਤਾਂ ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਇਹ 12 ਉਦੋਂ ਦੀ ਗੱਲ ਕਰ ਰਹੇ ਨੇ ਜਦੋਂ ਆਪਣਾ ਨਾਦਰ ਸ਼ਾਹ ਲੁੱਟ ਕੇ ਜਾ ਰਿਹਾ ਸੀ ਦਿੱਲੀ ਨੂੰ ਔਰ ਬਹੁਤ ਸਾਰੇ ਉਸਨੇ ਲੇਡੀਜ਼ ਵਗੈਰਾ ਨਾਲ ਲੈ ਗਿਆ ਬੰਦੀ ਬਣਾ ਕੇ, ਔਰ ਜਦੋਂ ਸਿੱਖਾਂ ਨੇ ਜਾ ਕੇ ਛੁਡਾਇਆ ਉਹਨਾਂ ਨੂੰ ਤੇ ਉਹਨੇ ਪੁੱਛਿਆ ਕੌਣ ਨੇ, ਇਹ ਕਿੱਥੇ ਰਹਿੰਦੇ ਨੇ? ਕਹਿੰਦੇ ਜੀ ਇਹ ਘੋੜਿਆਂ 'ਤੇ ਰਹਿੰਦੇ ਆ। ਤੇ ਉਹਨੇ ਫਿਰ ਕਿਹਾ ਸੀਗਾ ਕਿ ਇਹ ਕਿਸੇ ਟਾਈਮ 'ਤੇ ਰਾਜ ਕਰਨਗੇ ਇਸ ਪ੍ਰਾਂਤ ਦੇ ਉੱਤੇ। ਸੋ ਬਿਲਕੁਲ ਠੀਕ ਗੱਲ ਹੈ, ਜਿਵੇਂ ਸਾਡੇ ਗੁਰੂਆਂ ਦੀ ਸ਼ਹਾਦਤਾਂ ਹੋਈਆਂ, ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦਿਨ ਅੱਜ ਕੱਲ੍ਹ ਚੱਲ ਰਹੇ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਸਾਰਾ ਪਰਿਵਾਰ ਉਹਨਾਂ ਵਾਰਤਾ। ਸੋ ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੀ ਗੱਲ ਕਰਨੀ ਵੈਸੇ ਹੀ ਬਹੁਤ ਮਾੜੀ ਲੱਗਦੀ ਹੈ ਕਿ ਜਿਹੜੀ ਕੌਮ ਖੜ੍ਹੀ ਹੋਈ ਹੈ, ਹਮੇਸ਼ਾ ਖੜ੍ਹੀ ਹੋਈ ਹੈ ਇਸ ਮੁਲਕ ਦੇ ਨਾਲ। ਜਦੋਂ ਅਸੀਂ ਅੰਗਰੇਜ਼ਾਂ ਨਾਲ ਲੜੇ ਹਾਂ ਉਦੋਂ ਅਸੀਂ ਬਹਾਦਰ ਸੀਗੇ, ਉਦੋਂ ਅਸੀਂ ਦੇਸ਼ ਭਗਤ ਸੀਗੇ। ਜਦੋਂ ਅਸੀਂ ਕੁਛ ਆਪਣੀ ਮਾੜੀ ਮੋਟੀ ਆਪਣੇ ਹੱਕ ਦੀ ਗੱਲ ਕਰੀਏ ਤਾਂ ਅਸੀਂ ਦੇਸ਼ ਧਰੋਹੀ ਬਣ ਜਾਂਦੇ ਹਾਂ। ਸੋ ਇਹ ਜਿਹੜੀ ਮਾਨਸਿਕਤਾ ਹੈ, ਇਸ ਤੋਂ ਇਹਨਾਂ ਨੂੰ ਦੂਰ ਰਹਿਣਾ ਚਾਹੀਦਾ ਔਰ ਇਸ ਗੱਲ ਦਾ ਨਹੀਂ ਤੇ ਫਿਰ ਬਹੁਤ ਦਿਲ 'ਤੇ ਦੁੱਖ ਲੱਗਦਾ।
ਸਿੱਖਾਂ ਨੂੰ ਹੀ ਕਿਉਂ ਕਾਂਗਰਸ ਹਮੇਸ਼ਾ ਸਿੱਖਾਂ ਨੂੰ ਹੀ ਟਾਰਗੇਟ ਕਰਦੀ ਹੈ, ਕਿਉਂ ਹੈ?
ਸਰ, ਔਜਲਾ ਸਾਹਿਬ ਨੇ ਕਿਹਾ ਜੀ, ਔਜਲਾ ਸਾਹਿਬ ਨੂੰ ਪੁੱਛਿਆ।
ਹਮੇਸ਼ਾ ਜਦੋਂ ਵੀ ਕਾਂਗਰਸ ਕਰਦੀ ਹੈ, 1984 ਨੂੰ ਲੈ ਕੇ ਲਾ ਲਓ ਜਾਂ ਹੋਰ ਵੀ, sikh ਹੀ ਹਮੇਸ਼ਾ ਕਿਉਂ ਇਹ ਟਾਰਗੇਟ ਕਰਦੇ ਨੇ ਪੰਜਾਬ 'ਚ?
ਇਹਦੇ 'ਚ ਇੱਕ ਤੇ ਹੈ, ਜਿੱਦਾਂ ਤੁਹਾਨੂੰ ਯਾਦ ਹੋਣਾ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਆਏ ਗੁਰੂ ਗੋਬਿੰਦ ਸਿੰਘ ਜੀ ਕੋਲ, ਤਾਂ ਉਹਨਾਂ ਪੁੱਛਿਆ sikh ਸੀਗੇ ਉੱਥੇ? ਉਹਨਾਂ ਕਿਹਾ ਹਾਂ ਮਹਾਰਾਜ sikh ਸੀਗੇ, ਪਰ ਕਿਸ ਨੇ ਆਹ ਦਾ ਨਾਅਰਾ ਨਹੀਂ ਮਾਰਿਆ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਇੱਕ ਇਹੋ ਜਿਹੀ ਕੌਮ ਤਿਆਰ ਕਰਾਂਗਾ ਜਿਹੜੀ 1.25 ਲੱਖ ਨਾਲ ਇੱਕ ਲੜੇਗੀ ਤੇ ਪਛਾਣੀ ਜਾਏਗੀ। ਸੋ ਇੱਕ ਤਾਂ ਬੜੀ ਵੱਡੀ ਗੱਲ ਹੈ ਕਿ ਅਸੀਂ ਆਪਣੇ ਸਰੂਪ ਦੇ ਨਾਲ ਪਛਾਣੇ ਜਾਂਦੇ ਹਾਂ। ਸੋ ਇਸ ਕਰਕੇ ਸ਼ਾਇਦ ਅਸੀਂ ਟਾਰਗੇਟ ਬਣ ਜਾਂਦੇ ਹਾਂ। ਪਰ ਮੈਂ ਉਹੀ ਗੱਲ ਕਰ ਰਿਹਾ, ਜਿੱਥੇ ਬਹੁਤ ਸਾਰੀ ਕੌਮਾਂ ਰਹਿੰਦੀਆਂ ਹੋਣ, ਜਿੱਥੇ ਬਹੁਤ ਸਾਰੇ ਧਰਮ ਹੋਣ, ਜਿੱਥੇ ਬਹੁਤ ਸਾਰੇ ਤਰੀਕੇ ਦੇ ਲੋਕ ਹੋਣ, ਰੰਗ ਅੱਡ ਅੱਡ ਨੇ, ਕੱਦ ਅੱਡ ਅੱਡ ਨੇ, ਤੇ ਉੱਥੇ ਤੇ ਬਿਲਕੁਲ ਇਹੋ ਜਿਹੀ ਗੱਲ ਕਰਨੀ ਬਹੁਤ ਹੀ, ਇਹ ਮਜ਼ਾਕ 'ਚ ਵੀ ਨਹੀਂ ਗੱਲ ਕਰਨੀ ਚਾਹੀਦੀ, ਇਹੋ ਜਿਹੀ ਗੱਲ ਤੇ ਮਜ਼ਾਕ ਹੀ ਨਹੀਂ ਕੋਈ ਹੈਗਾ। ਸੋ ਇਸ ਗੱਲ 'ਤੇ ਕੋਈ ਕਾਨੂੰਨੀ ਰੋਕ ਤੇ ਨਹੀਂ ਲੱਗ ਸਕਦੀ, ਪਰ ਇਹਨਾਂ ਲੋਕਾਂ ਨੂੰ ਥੋੜ੍ਹਾ ਇਤਿਹਾਸ ਜ਼ਰੂਰ ਪੜ੍ਹਾਇਆ ਜਾਣਾ ਚਾਹੀਦਾ ਵੀ ਇਹ ਜਿਹੜੀ ਕੌਮਾਂ ਨੇ ਆ, ਪੰਜਾਬ ਦੇ ਜਿਹੜੇ ਕੌਮ ਹੈ, ਇਹਨੇ ਠੱਲ ਪਾਈ ਹੈ, ਨਹੀਂ ਤੇ ਜੋ ਲੁਟੇਰੇ ਆਉਂਦੇ ਸੀ ਲੁੱਟ ਕੇ ਲੈ ਜਾਂਦੇ ਸੀਗੇ। ਅਸੀਂ ਰੋਕ ਲਾਈ ਇੱਥੇ ਤੇ ਸਾਡੇ ਨਾਲ ਹੀ ਫਿਰ ਮਜ਼ਾਕ ਕਰਦੇ ਨੇ। ਦੇਖੋ ਇਸ ਤਰ੍ਹਾਂ ਜੇ ਕਿ ਜੇ ਬਹੁਤੇ ਬਜ਼ੁਰਗ ਹੋ ਗਏ ਨੇ ਫਿਰ ਉਹਨਾਂ ਨੂੰ ਪੋਲੀਟਿਕਸ ਵੈਸੇ ਛੱਡ ਦੇਣੀ ਚਾਹੀਦੀ ਹੈ, ਤੇ ਜੇ ਉਹ ਪੰਜਾਬ 'ਚ ਰਹਿ ਕੇ ਗਏ ਨੇ, ਜੇ ਉਹਨਾਂ ਨੂੰ ਪਤਾ ਹੈ ਇਸ ਕੌਮ ਦੇ ਬਾਰੇ, ਤੇ ਫਿਰ ਤੇ ਉਹਨਾਂ ਦਾ ਹੋਰ ਜਿਹੜਾ ਗੁਨਾਹ ਉਹ ਦੂਣਾ ਹੋ ਜਾਂਦਾ ਕਿ ਜਿਹਨੂੰ ਨਾ ਪਤਾ ਹੋਵੇ। ਤੁਸੀਂ ਸੁਣੀ ਹੋਣੀ ਕਹਾਣੀ, ਜਿਹੜਾ ਫਿਲੋਸਫਰ ਸੀਗਾ ਜਿਹਨੂੰ ਉਹਨਾਂ ਨੇ ਕਚਹਿਰੇ ਖੜ੍ਹਾ ਕਰਤਾ ਚੌਕ 'ਚ ਤੇ ਕਹਿੰਦੇ ਸਾਰੇ ਵੱਟੇ ਮਾਰੋ ਇਹਨੂੰ, ਤੇ ਉਹਦਾ ਦੋਸਤ ਸੀਗਾ, ਉਹਨੂੰ ਪਤਾ ਸੀ ਇਹ ਬੰਦਾ ਸੱਚਾ ਹੈ, ਉਹਨੇ ਫੁੱਲ ਮਾਰਿਆ ਵੀ ਕਿ ਮੈਂ ਕੋਈ ਨਾ ਕੋਈ ਚੀਜ਼ 'ਤੇ ਮਾਰਾਂ, ਉਹਨੇ ਫੁੱਲ ਮਾਰਿਆ ਤੇ ਉਹ ਰੋ ਪਿਆ। ਉਹਨੂੰ ਪੁੱਛਿਆ ਗਿਆ ਪੱਥਰਾਂ 'ਤੇ ਰੋਇਆ ਨਹੀਂ, ਫੁੱਲਾਂ 'ਤੇ ਕਿਉਂ ਰੋ ਪਿਆ? ਉਹ ਕਹਿੰਦਾ ਬਾਕੀ ਨੂੰ ਅਣਜਾਣ ਸੀਗੇ, ਇਹਨੂੰ ਪਤਾ ਸੀ ਗੱਲ ਦਾ। ਸੋ ਇਸੇ ਤਰ੍ਹਾਂ ਹੀ ਰਾਵਤ ਸਾਹਿਬ, ਜੇ ਇਹ ਮੈਂ ਸਾਹਿਬ ਕਹਿ ਰਿਹਾ ਉਹਨਾਂ ਨੂੰ, ਰਾਵਤ ਜੀ, ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਕਿ sikh ਕੌਣ ਨੇ ਜਾਂ ਪੰਜਾਬੀ ਕੀ ਆ, ਤੇ ਫਿਰ ਉਹਨਾਂ ਦਾ ਗੁਨਾਹ ਜਿਹੜਾ ਦੂਣਾ ਹੋ ਜਾਂਦਾ।
ਡਾਕਟਰ ਸਾਹਿਬ, ਬੁਲਾਰੀਆ ਪਾਰਕ ਨੂੰ ਸਟੇਡੀਅਮ ਜਿਹੜਾ ਬਣਿਆ ਵਾ, ਉਹਨੂੰ ਇਸ ਵਕਤ ਕਿੰਨੀ ਕੁ ਲਾਗਤ ਆਈ ਹੈ ਸਰ ਉੱਥੇ ਜਿਹੜਾ ਸਟੇਡੀਅਮ ਬਣਿਆ ਜੀ?
ਮੈਨੂੰ ਆਫ ਹੈਂਡ ਤੇ ਨਹੀਂ ਪਤਾ ਹੋਏਗਾ ਜੀ ਇਸ ਗੱਲ ਦਾ, ਪਰ ਪੈਸੇ ਕਾਫੀ ਲੱਗੇ ਨੇ ਉੱਥੇ ਔਰ ਸਟੇਡੀਅਮ ਬਹੁਤ ਅੱਛਾ ਤਿਆਰ ਹੋਇਆ। ਬਸ ਉਹਨੂੰ ਹੁਣ ਸਪੋਰਟਸ ਅਥਾਰਟੀ ਨੂੰ ਦੇਣ ਲੱਗੇ ਆ ਤੇ ਉਹ ਜਾਂ ਪੰਜਾਬ ਦੀ ਜਿਹੜੀ ਹੈ ਨਾ ਸਪੋਰਟਸ ਮਿਨਿਸਟਰੀ, ਉਹਨੂੰ ਦੇਣ ਲੱਗੇ ਆ, ਉੱਥੇ ਅੱਛੀ ਸਪੋਰਟਸ ਵਗੈਰਾ ਸ਼ੁਰੂ ਹੋ ਜਾਣਗੀਆਂ।
ਚੋਣਾਂ ਨੂੰ ਵੀ ਲੈ ਕੇ ਡਾਕਟਰ ਸਾਹਿਬ, ਜਿਹੜਾ ਕੱਲ੍ਹ ਕਲੈਸ਼ ਕਿਸ ਤਰ੍ਹਾਂ ਵੇਖਦੇ ਜਿਹੜਾ ਰਾਜਾ ਸਾਂਸੀ ਦੇ ਵਿੱਚ ਹੋਇਆ ਜੀ, ਉਹ
ਮੇਰੇ ਖਿਆਲ ਤੇ ਇਲੈਕਸ਼ਨ ਜਿਹੜੀ ਹੈ ਬਿਲਕੁਲ ਇਹ 'ਚ ਵਾਇਲੈਂਸ ਨਹੀਂ ਹੋਣੀ ਚਾਹੀਦੀ। ਸਾਨੂੰ ਆਪਣਾ ਆਪਣਾ ਪੱਖ ਰੱਖਣਾ ਚਾਹੀਦਾ ਹੈ ਤੇ ਇਹ ਫਿਰ ਲੋਕਾਂ ਦੀ ਮਰਜ਼ੀ ਹੈ, ਉਹ ਵੇਖਣ ਕਿ ਕੈਂਡੀਡੇਟ ਕਿਹੋ ਜਿਹਾ, ਪਾਰਟੀ ਕਿਹੋ ਜਿਹੀ ਹੈ ਨਾ ਕਿਹੋ ਜਿਹਾ ਕੰਮ ਕੀਤੇ, ਫਿਰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ।